ਮਿੰਟੂ ਜੀ, ਭਾਨੇ ਸਿੱਧੂ ਦੀ ਇਹ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਪਹਿਲਾਂ ਗੱਲ ਆਈ ਸੀ ਵੀ ਉਹਦੇ ਭਰਾ ਨੂੰ ਵੀ ਕਿਸੇ ਕੇਸ ਦੇ ਵਿੱਚ ਇਨਵੋਲਵ ਕੀਤਾ ਜਾ ਰਿਹਾ, ਪਰ ਹੁਣ ਪਤਾ ਲੱਗ ਰਿਹਾ ਵੀ ਭਾਨੇ ਸਿੱਧੂ ਦੀਆਂ ਸਿਸਟਰਸ ਦੇ ਉੱਪਰ ਤੇ ਨਾਲ ਲੱਖੇ ਸਿਧਾਣੇ ਦੇ ਉੱਪਰ ਵੀ ਹੁਣ ਪਰਚੇ ਦਰਜ ਕੀਤੇ ਗਏ ਨੇ। ਕੀ ਵੇਰਵਾ ਹੈ ਜੀ?
ਜੀ ਬਿਲਕੁਲ, ਇਸ ਤੋਂ ਇਲਾਵਾ ਜੇ ਆਪਾਂ ਵੇਖੀਏ ਤਾਂ ਭਾਨੇ ਸਿੱਧੂ ਦੇ ਫਾਦਰ ਤੇ ਵੀ ਮਾਮਲਾ ਦਰਜ ਕਰ ਦਿੱਤਾ ਗਿਆ ਹੈ ਤੇ ਦੱਸਦੇ ਆ ਕਿ ਹੁਣ ਉਹਦੇ ਘਰ 'ਚ ਪਚਾਨਵੇਂ ਸਾਲ ਦੀ ਉਹਦੀ ਦਾਦੀ ਬਚੀ ਆ।
ਜੀ।
ਮੈਨੂੰ ਲੱਗਦਾ ਕਿ ਇੱਕ ਹਫ਼ਤੇ ਤੱਕ ਉਹਦੇ ਤੇ ਵੀ ਪਰਚਾ ਹੋਇਆ ਲਓ, ਜਿਸ ਤਰ੍ਹਾਂ ਦੀ ਸੂਰਤ ਹਾਲ।
ਹੂੰ
ਖੈਰ, ਲੱਖੇ ਸਿਧਾਣੇ ਤੇ ਭਾਨੇ ਸਿੱਧੂ ਦੀਆਂ ਭੈਣਾਂ ਤੇ ਪਿਓ ਤੇ ਇਹ ਸਾਰੇ ਹੋਰ ਜਿਹੜੇ ਅਣਪਛਾਤੇ ਆ, ਕੁੱਲ ਮਿਲਾ ਕੇ ਜੇ ਤੁਸੀਂ ਵੇਖੋ ਕਿ ਡੇਢ ਦੋ ਸੌ ਤੇ ਅਣਪਛਾਤਾ ਦੱਸਿਆ ਪਰਚੇ ਦੇ ਵਿੱਚ।
ਹੂੰ
ਫਿਰ ਇਸ ਤੋਂ ਇਲਾਵਾ ਅਠਾਰਾਂ ਉੱਨੀ ਬੰਦੇ ਜਿਹੜੇ ਨਾਮਜ਼ਦ ਕੀਤੇ ਗਏ ਨੇ, ਯਾਨੀ ਇਹਨਾਂ ਸਾਰਿਆਂ ਤੇ ਸੰਗੀਨ, ਜਿਹਨੂੰ ਆਪਾਂ ਕਹਿੰਦੇ ਆ ਨਾ ਗੰਭੀਰ ਤੇ ਬੜੇ ਖਤਰਨਾਕ ਜੇ ਚਾਰਜਸ ਲਾਏ ਗਏ ਨੇ।
ਹੂੰ
ਜੋ ਧਾਰਾ ਲੱਗੀਆਂ ਨੇ ਉਹਦੇ ਚ ਤਿੰਨ ਸੌ ਸੱਤ ਆ, ਜਿਹਨੂੰ ਆਪਾਂ ਅਟੈਂਪਟ ਟੂ ਮਰਡਰ ਕਹਿੰਦੇ ਆ। ਫਿਰ ਇਸ ਤੋਂ ਇਲਾਵਾ ਹਾਈਵੇ ਐਕਟ ਆ, ਸਰਕਾਰੀ ਡਿਊਟੀ 'ਚ ਵਿਘਨ ਪਾਉਣ ਦੀ ਧਾਰਾ ਆ।
ਜੀ।
ਇਸ ਤੋਂ ਇਲਾਵਾ ਸਰਕਾਰੀ ਸੰਪਤੀ, ਜਿਸ ਨੂੰ ਆਪਾਂ ਜਾਇਦਾਦ ਕਹਿੰਦੇ ਆ, ਕਿ ਉਹਨੂੰ ਨੁਕਸਾਨ ਪਹੁੰਚਾਉਣ ਦਾ ਵੀ ਮਾਮਲਾ ਹੈ।
ਹੂੰ ਹੂੰ
ਤਾਂ ਕਾਫੀ ਗੰਭੀਰ ਦੋਸ਼ ਨੇ। ਮਾਮਲਾ ਉਸ ਦਿਨ ਦਾ ਹੀ ਦੱਸਿਆ ਜਾ ਰਿਹਾ ਜਿਸ ਦਿਨ ਘਿਰਾਓ ਦਾ ਪ੍ਰੋਗਰਾਮ ਸੀ। ਬੜਬਰ ਪਿੰਡ ਆ, ਜਿੱਥੇ ਬਚਨ ਬੇਦਿਲ ਦਾ ਪਿੰਡ ਆ ਨਾ, ਬਡਰੁੱਖਾ, ਬਡਰੁੱਖਾਂ ਤੋਂ ਉਰਲੇ ਪਾਸੇ ਬੜਬਰ ਆ, ਸੰਗਰੂਰ ਤੋਂ ਵੀਹ ਕੁ ਕਿਲੋਮੀਟਰ ਹਟਵਾਂ ਬਰਨਾਲੇ ਵਾਲੀ ਸਾਈਡ, ਉੱਥੇ ਇੱਕ ਟੋਲ ਆ।
ਹੂੰ ਹੂੰ
ਟੋਲ ਤੇ ਦੱਸਿਆ ਜਾ ਰਿਹਾ ਕਿ ਲੱਖਾ ਸਿਧਾਣਾ ਜਾਂ ਇਹ ਜਿਹੜੇ ਨਾਮਜ਼ਦ ਬੰਦੇ ਆ, ਇਹਨਾਂ ਸਾਰਿਆਂ ਨੇ ਉਕਸਾਇਆ ਭੀੜ ਨੂੰ ਤੇ ਇੱਕ ਏਐਸਆਈ ਤੇ ਹਮਲਾ ਵੀ ਕੀਤਾ ਗਿਆ ਕਿਰਪਾਨ ਦੇ ਨਾਲ।
ਹੂੰ ਹੂੰ
ਮਤਲਬ ਕਿ ਇਸ ਤਰ੍ਹਾਂ ਇਹ ਸਾਰੀ ਪੁਲਿਸ ਦੀ ਕਹਾਣੀ ਆ। ਲੱਖੇ ਸਿਧਾਣੇ ਦਾ ਮੈਂ ਹੁਣੇ ਬਿਆਨ ਸੁਣਿਆ। ਲੱਖੇ ਸਿਧਾਣੇ ਨੇ ਇਹਨਾਂ ਸਾਰੀਆਂ ਗੱਲਾਂ ਦਾ ਖੰਡਨ ਕੀਤਾ, ਨਾਲ ਹੀ ਕਿਹਾ ਕਿ ਇਹਦੇ ਵਿੱਚ ਬੇਅੰਤ ਸਿੰਘ ਬੁੱਚੜ ਦੀ ਰੂਹ ਆ ਗਈ ਹੈ, ਬੁੱਚੜ ਸ਼ਬਦ ਇਸਤੇਮਾਲ ਕੀਤਾ, ਇਹਦੇ ਵਿੱਚ ਫਲਾਣੇ ਦੀ ਰੂਹ ਆ ਗਈ ਆ।
ਜੀ। ਹੂੰ
ਤਾਂ ਉਹਦਾ ਸਿੱਧਾ ਕਹਿਣ ਦਾ ਮਤਲਬ ਇਹੋ ਆ ਲੱਖੇ ਸਿਧਾਣੇ ਦਾ ਕਿ ਇਹ ਬਿਲਕੁਲ ਹੀ ਝੂਠਾ ਪਰਚਾ ਹੈ, ਕਿ ਜਿਸ ਤਰ੍ਹਾਂ ਅੱਗੇ ਹਮਲਾਵਰ ਸਾਡੀਆਂ ਧੀਆਂ ਭੈਣਾਂ ਨਾਲ ਸਲੂਕ ਕਰਦੇ ਸੀ, ਫਿਰ ਇੱਕ ਦੌਰ ਪੰਜਾਬ ਦੇ ਵਿੱਚ ਐਸਾ ਆਇਆ ਕਿ ਹੁਕਮਰਾਨਾਂ ਨੇ ਪੁਲਿਸ ਨੂੰ ਸ਼ਹਿ ਦੇ ਕੇ ਸਾਡੀਆਂ ਧੀਆਂ ਭੈਣਾਂ ਨੂੰ ਬੇਪਤ ਕਰਵਾਇਆ ਥਾਣਿਆਂ 'ਚ।
ਹੂੰ ਹੂੰ
ਹੁਣ ਉਹੀਓ ਕੁਝ bhagwant mann ਕਰਨ ਜਾ ਰਿਹਾ।
ਜੀ।
ਇਹ ਬੋਲ ਸਨ ਲੱਖੇ ਸਿਧਾਣੇ ਦੇ। ਕਾਫੀ ਗੁੱਸੇ ਦੇ ਵਿੱਚ ਸੀਗਾ, ਉਹ ਬੋਲ ਰਿਹਾ ਸੀਗਾ ਕਿਸੇ ਟੈਲੀਵਿਜ਼ਨ ਚੈਨਲ ਦੇ ਨਾਲ, ਫੋਨੋਂ ਕੀਤਾ ਉਹਨੇ, ਸਾਹਮਣੇ ਤਾਂ ਨਹੀਂ ਆਇਆ।
ਜੀ। ਹੂੰ
ਤਾਂ ਦੂਸਰੇ ਪਾਸੇ ਇੱਕ ਉਹਨੇ ਹੋਰ ਖੁਲਾਸਾ ਕੀਤਾ ਹੈ ਕਿ ਦਰਅਸਲ bhana sidhu ਦੀ ਭੈਣ ਸਕੂਲ ਟੀਚਰ ਹੈ ਤੇ ਜਿਸ ਦਿਨ ਇਹ ਵਾਕਿਆ ਦੱਸਿਆ ਜਾ ਰਿਹਾ ਹੈ, ਜਿਸ ਦਿਨ ਦਾ, ਉਸ ਦਿਨ ਦੀ ਉਹਦੀ ਸਕੂਲ ਦੇ ਵਿੱਚ ਹਾਜ਼ਰੀ ਹੈ।
ਹੂੰ ਹੂੰ
ਐਫ I R ਦਾ ਮੈਂ ਟਾਈਮ ਵੀ ਦੇਖਿਆ, ਚੈੱਕ ਕੀਤਾ ਜੀ, ਪੰਜ ਵੱਜ ਕੇ ਉਨਤਾਲੀ ਮਿੰਟ ਆ।
ਅੱਛਾ ਜੀ। ਹੂੰ
ਜ਼ਾਰਾ ਜੀ ਗੱਲ ਹੈ ਕਿ ਸਕੂਲ ਤੇ ਉਸ ਟਾਈਮ ਨਹੀਂ ਲੱਗਿਆ ਹੋਏਗਾ, ਪਰ ਤਿੰਨ ਚਾਰ ਵਜੇ ਤੱਕ ਸਕੂਲ ਦੀ ਹਾਜ਼ਰੀ ਜ਼ਰੂਰ ਰਹਿੰਦੀ ਹੈ।
ਹੂੰ ਜੀ।
ਫਿਰ ਲੋਕੇਸ਼ਨਾਂ ਵਗੈਰਾ ਜਿਹੜੀਆਂ ਨਿਕਲ ਜਾਂਦੀਆਂ। ਮਤਲਬ ਕਿ ਇੱਕ ਹੋਰ ਵੀ ਚੀਜ਼ ਦੱਸੀ ਜਾ ਰਹੀ ਆ ਕਿ ਸਰਪੰਚ ਵੀ ਨਾਮਜ਼ਦ ਕੀਤਾ ਗਿਆ ਕੋਟਦੂਨਾ ਦਾ। ਉਹਦੇ ਬਾਰੇ ਮੈਂ ਪੁਸ਼ਟੀ ਨਹੀਂ ਕਰਦਾ, ਇਹ ਗੱਲ ਮੈਂ ਸੋਸ਼ਲ ਮੀਡੀਆ ਤੋਂ ਪੜ੍ਹੀ ਆ, ਜੋ ਲੱਖਾ ਸਿਧਾਣਾ ਦਾ ਹੀ ਇੱਕ ਸਾਥੀ ਆ, ਉਹ ਜ਼ਰੂਰ ਦਾਅਵਾ ਕਰ ਰਿਹਾ ਕਿ ਜਿਹੜਾ ਸਰਪੰਚ ਸੀ ਉਹ ਵੀ ਉਸ ਦਿਨ ਡਿਟੇਨਡ ਸੀਗਾ, ਮਤਲਬ ਕਿ ਡਿਟੇਨ ਕੀਤਾ ਹੋਇਆ ਸੀਗਾ ਪੁਲਿਸ ਨੇ।
ਜੀ
ਜੇ ਇਹ ਤਮਾਮ ਮਤਲਬ ਕਿ ਇਸ ਤਰ੍ਹਾਂ ਦੇ ਵਿਰੋਧਾਭਾਸ ਵਾਲੇ ਤੱਥ ਅਦਾਲਤ ਦੇ ਸਾਹਮਣੇ ਆ ਜਾਂਦੇ ਆ ਤਾਂ ਮੇਰੇ ਖਿਆਲ ਦੇ ਨਾਲ ਸਰਕਾਰ ਦੀ ਉੱਥੇ ਫਿਰ ਫਜ਼ੀਹਤ ਹੋ ਸਕਦੀ ਆ।
ਜੀ।
ਪਰ bhana sidhu ਦੀ ਰਿਹਾਈ ਦੇ ਚਰਚੇ ਸੀ ਕਿ ਦਸ ਨੂੰ ਰਿਹਾ ਹੋਏਗਾ, ਪਰ ਸਰਕਾਰ ਮੈਨੂੰ ਲੱਗਦਾ ਕਿ ਇਹਨਾਂ ਨੂੰ ਥੋੜ੍ਹਾ ਜਿਹਾ ਲਟਕਾ ਕੇ ਆਪਣੀ ਗੇਮ ਖੇਡ ਗਈ ਆ। ਤਾਂ ਸਾਰਿਆਂ ਨੂੰ ਕਸੂਤਾ ਇੱਕ ਵਾਰੀ ਫਸਾ ਦਿੱਤਾ। ਹੁਣ ਅੱਗੇ ਵੇਖੋ ਕੀ ਬਣਦਾ। ਲੱਖਾ ਸਿਧਾਣਾ ਨੇ ਕਿਹਾ ਕਿ ਅਸੀਂ ਸਿਰ ਤੇ ਕਫਨ ਬੰਨਿਆ, ਅਸੀਂ ਲੜਾਂਗੇ, ਜੇ ਮੈਂ ਮਰ ਵੀ ਗਿਆ ਤੇ ਮੈਂ ਇਹਦੀ ਹਿੱਕ ਤੇ ਨੱਚੂਗਾ। ਉਹ ਤੇ ਇੱਥੋਂ ਤੱਕ ਬੋਲਿਆ।
ਹੂੰ ਮਿੰਟੂ ਜੀ, ਕਿਸਾਨਾਂ ਤੇ ਕੇਂਦਰ ਵਿਚਾਲੇ ਹੁਣ bhagwant mann ਵਿਚੋਲੇ ਬਣ ਗਏ ਨੇ, ਇਹ ਹੁਣ ਵਿੱਚ ਪੈ ਕੇ ਕੋਈ ਗੱਲ ਰਫਾ ਦਫਾ ਕਰਾਉਣ ਤੇ ਲੱਗੇ ਹੋਏ ਨੇ।
ਜੀ ਦੇਖੋ, ਹੁਣੇ ਹੀ ਮੀਟਿੰਗ ਖਤਮ ਹੋਈ ਹੈ, ਸਾਲਸੀ ਬਣੇ ਨੇ ਤੇ ਵਧੀਆ ਲੱਗਿਆ।
ਹੂੰ
ਚਲੋ ਕੋਈ ਮੁੱਖ ਮੰਤਰੀ ਸਾਡੇ ਸੂਬੇ ਦਾ ਹੈ, ਉਹ ਅੱਗੇ ਲੱਗਾ।
ਹੂੰ
ਹੁਣ ਸਾਲਸ ਵੀ ਤਾਂ ਕੋਈ ਨਾ ਕੋਈ ਬਣੇ ਤੇ ਤਾਂ ਹੀ ਹੈ ਰਸਤਾ ਨਿਕਲਦਾ। ਦਰਅਸਲ ਤੁਹਾਨੂੰ ਪਤਾ ਤੇਰਾਂ ਨੂੰ ਦਿੱਲੀ ਚਲੋ ਦੀ ਕਾਲ ਹੈ।
ਜੀ।
ਕਿਸਾਨ ਤਿਆਰ ਨੇ, ਟਰੈਕਟਰ ਤੋਂ ਉਤਾ ਕੇ ਰੱਖੇ ਆ, ਗਰੀਸ ਕੀਤੇ ਹੋਏ ਆ, ਲਿਫਟਾਂ ਐ ਤਾਂ ਚੁੱਕ ਕੇ ਵੇਖੀਆਂ, ਚੈੱਕ ਕਰ ਲਈਆਂ ਨੇ ਕਿ ਬੈਰੀਕੇਡ ਕਿੰਨੀ ਕੁ ਦੂਰ ਤੱਕ ਖਿੱਚੇ ਜਾ ਸਕਦੇ ਆ।
ਹੂੰ
ਪੂਰਾ ਪੱਟਾਂ ਦਾ ਜ਼ੋਰ ਜਿਹੜਾ ਜੋਇਆ ਜਾ ਰਿਹਾ। ਤਾਂ ਇਸ ਦਰਮਿਆਨ ਅੱਜ ਇਹ ਜਾਣਕਾਰੀ ਮਿਲੀ ਕਿ ਮਾਨ ਸਾਹਿਬ ਜਿਹੜੇ ਅੱਜ ਦਿੱਲੀ ਦੇ ਵਿੱਚ ਵੀ ਗਏ ਸਨ, ਉੱਥੇ ਪ੍ਰਦਰਸ਼ਨ ਸੀ ਇਹਨਾਂ ਦਾ। ਇਹਨਾਂ ਨੇ ਮਤਲਬ ਇੱਕ ਮੀਟਿੰਗ ਜਿਹੜੀ ਆ ਉਹ ਆਰਗੇਨਾਈਜ਼ਡ ਕੀਤੀ ਆ, ਉਹਦੇ ਵਿੱਚ ਕੇਂਦਰੀ ਮੰਤਰੀ ਪਹੁੰਚੇ, ਫਿਰ ਤਿੰਨ ਗੱਲਬਾਤ ਹੋਈ।
ਜੀ। ਜੀ।
ਇਹ ਫਿਰ ਬਾਹਰ ਆਏ ਨੇ, ਮੁਖਾਤਬ ਹੋਏ ਨੇ ਮੁੱਖ ਮੰਤਰੀ ਸਾਹਿਬ। ਇਹਨਾਂ ਨੇ ਕਿਹਾ ਕਿ ਵੇਖੋ ਜੀ, ਗੱਲ ਇਹ ਆ ਕਿ ਬੜੇ ਸੁਖਾਵੇਂ ਮਾਹੌਲ ਦੇ ਵਿੱਚ ਮੀਟਿੰਗ ਹੋਈ ਆ। ਮੈਂ ਕਿਸਾਨਾਂ ਦਾ ਵਕੀਲ ਆ, ਇਹਨਾਂ ਨੇ ਇਹ ਸ਼ਬਦ ਇਸਤੇਮਾਲ ਕੀਤਾ ਕਿ ਮੈਂ ਆਪਣੇ ਕਿਸਾਨਾਂ ਦਾ ਵਕੀਲ ਆ, ਕੇਂਦਰ ਤੇ ਇੱਕ ਮੈਂ ਗੱਲਾਂ ਰੱਖੀਆਂ ਨੇ, ਮੰਗਾਂ ਰੱਖੀਆਂ ਨੇ, ਤੇ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਕਿਸਾਨ ਟਰੈਕਟਰਾਂ ਟਰਾਲੀਆਂ ਸਮੇਤ ਉੱਥੇ ਜਾਣ, ਫਿਰ ਉਹਨਾਂ ਨੂੰ ਉਹਨਾਂ ਤਕਲੀਫਾਂ ਨੂੰ ਫੇਰ ਬਰਦਾਸ਼ਤ ਕਰਨਾ ਪਵੇ ਜਿਹੜੀਆਂ ਤਕਲੀਫਾਂ ਉਹਨਾਂ ਨੇ ਪਹਿਲਾਂ ਝੱਲੀਆਂ ਹੋਈਆਂ ਨੇ।
ਹੂੰ ਹੂੰ ਜੀ। ਜੀ।
ਤੇ ਇੰਦਰ ਜਦੋਂ ਕਿਸਾਨ ਆਗੂ ਬਾਹਰ ਆਏ ਆ, ਉਹਨਾਂ ਨੇ ਵੀ ਕਿਹਾ ਕਿ ਬਹੁਤ ਸੁਖਾਵੇਂ ਮਾਹੌਲ 'ਚ ਗੱਲਾਂ ਬਾਤਾਂ ਹੋਈਆਂ ਨੇ, ਅਸੀਂ ਆਪਣੇ ਸਾਰੇ ਏਜੰਡੇ, ਸਾਰੇ ਨੁਕਤੇ ਜਿਹੜੇ ਉਹ ਦੱਸ ਦਿੱਤੇ ਆ ਤੱਥਾਂ ਦੇ ਨਾਲ ਕਿ ਐਮ ਐਸ ਪੀ ਕਿਉਂ ਜ਼ਰੂਰੀ ਹੈ। ਉਹ ਕਹਿੰਦੇ ਕਿ ਮੋਦੀ ਸਾਹਿਬ ਜਦੋਂ ਹੁੰਦੇ ਸਨ ਮੁੱਖ ਮੰਤਰੀ ਤੇ ਖੁਦ ਐਮ ਐਸ ਪੀ ਦੀ ਵਕਾਲਤ ਕਰਦੇ ਸੀਗੇ।
ਹੂੰ ਹੂੰ
ਤਾਂ ਹੁਣ ਕੀ ਹੋਇਆ?
ਜੀ।
ਲਖੀਮਪੁਰ ਖੀਰੀ ਵਾਲਾ ਮਸਲਾ ਹੋਵੇ, ਦਸ ਲੱਖ ਪੀੜਤਾਂ ਨੂੰ ਦੇਣ ਦਾ, ਉਹ ਕਹਿੰਦੇ ਕਿ ਮੰਤਰੀਆਂ ਨੇ ਕੁਝ ਗੱਲਾਂ ਤੇ ਅਣਜਾਣਤਾ ਪ੍ਰਗਟਾਈ ਆ ਕਿ ਸਾਡੇ ਨੋਟਿਸ ਦੇ ਵਿੱਚ ਨਹੀਂ ਹੈ, ਬਹਰਹਾਲ ਅਸੀਂ ਇਹਨਾਂ ਤੇ ਵਿਚਾਰ ਵਟਾਂਦਰਾ ਕਰਦੇ। ਐਮ ਐਸ ਪੀ ਦਾ ਮੁੱਦਾ ਜਿੱਦਾਂ, ਹਾਲਾਂਕਿ ਮਾਨ ਸਾਹਿਬ ਨੇ ਬਾਹਰ ਆ ਕੇ ਇਹ ਜ਼ਰੂਰ ਜਾਣਕਾਰੀ ਦਿੱਤੀ ਕਿ ਭਾਈ ਕੁਝ ਗੱਲਾਂ ਤੇ ਸਹਿਮਤੀ ਬਣ ਗਈ ਆ, ਜਿੱਦਾਂ ਕੇਸ ਚਾਹੇ ਉਹ ਰੇਲਵੇ ਦੇ ਹੋਣ ਚਾਹੇ ਪੁਲਿਸ ਥਾਣਿਆਂ ਦੇ ਹੋਣ, ਉਹ ਰੱਦ ਕਰ ਦਿੱਤੇ ਜਾਣਗੇ। ਤਾਂ ਕੁੱਲ ਮਿਲਾ ਕੇ ਕਿਸਾਨਾਂ ਨੇ ਵੀ ਇੱਕੋ ਗੱਲ ਆ ਕੇ ਬਾਹਰ ਕਹੀ ਆ ਕਿ ਸੁਖਾਵੇਂ ਮਾਹੌਲ 'ਚ ਮੀਟਿੰਗ ਹੋਈ ਆ, ਅਸੀਂ ਉਹਨਾਂ ਨੂੰ ਟਾਈਮ ਦਿੱਤਾ ਹੈ ਕਿ ਤੁਸੀਂ ਬਾਰਾਂ ਤਰੀਕ ਤੀਕ ਵੀ ਸਾਨੂੰ ਦੱਸ ਸਕਦੇ ਹੋ ਕਿ ਕੀ ਕਰਨਾ ਹੈ।
ਜੀ। ਹੂੰ ਹੂੰ ਜੀ।
ਬਾਰਾਂ ਨੂੰ ਉਹ ਨਹੀਂ ਦੱਸਣਗੇ ਤੇ ਫਿਰ ਤੇਰਾਂ ਨੂੰ ਅਸੀਂ ਕੀ ਕਰਨਾ, ਅਸੀਂ ਤੇ ਤੁਹਾਨੂੰ ਦੱਸਿਆ ਹੀ ਆ ਨਾ ਬਈ ਅਸੀਂ ਰੇਸ ਖਿੱਚ ਦੇਣੀ ਆ ਤੇ ਬਈ ਟਰੈਕਟਰ ਜਿਹੜੇ ਆ ਫਿਰ ਉਧਰ ਨੂੰ ਜਾਣਗੇ।
ਜੀ। ਹੂੰ
ਤਾਂ ਇੰਦਰ ਦੂਸਰੇ ਪਾਸੇ ਜੇ ਤੁਸੀਂ ਵੇਖੋਗੇ ਤਾਂ ਹਰਿਆਣੇ ਚੋਂ ਜੋ ਇਹ ਕਾਫਲੇ ਗੁਜ਼ਰਨੇ ਨੇ, ਜਿਵੇਂ ਪਿਛਲੀ ਵਾਰੀ ਤੁਸੀਂ ਵੇਖਿਆ ਹੋਵੇਗਾ, ਮੈਂ ਵੀ ਵੇਖਿਆ, ਸਾਰਿਆਂ ਨੇ ਆਪਾਂ ਵੇਖਿਆ ਹੋਵੇਗਾ ਕਿ ਜਿਸ ਤਰ੍ਹਾਂ ਪ੍ਰਬੰਧ ਕੀਤੇ ਗਏ ਸੀ, ਐਤਕੀ ਉਸ ਤੋਂ ਵੀ ਅਨਦਰ ਲੈਵਲ ਹੈ।
ਜੀ। ਜੀ।
ਯਾਨੀ ਜਿਸ ਤਰ੍ਹਾਂ ਯੁੱਧ ਦੀਆਂ ਤਿਆਰੀਆਂ ਕੀਤੀਆਂ ਜਾਂਦੀਆਂ ਨੇ, ਹਰਿਆਣਾ ਸਰਕਾਰ ਇਸ ਤਰ੍ਹਾਂ ਤਿਆਰੀ ਕਰ ਰਹੀ ਹੈ।
ਜੀ ਜੀ।
ਬਹੁਤ ਹੀ ਤਕੜੇ ਮਤਲਬ ਕਿ ਪ੍ਰਬੰਧ ਕੀਤੇ ਜਾ ਰਹੇ ਆ ਕਿ ਕਿਸਾਨਾਂ ਨੂੰ ਹਰਿਆਣੇ ਚੋਂ ਨਿਕਲ ਨਾ ਦਿੱਤਾ ਜਾਵੇ, ਕਿਉਂਕਿ ਸਾਫ਼ ਹੈ ਜਿਸ ਤਰ੍ਹਾਂ ਕੇਂਦਰੀ ਮੰਤਰੀ ਭੱਜੇ ਹੈ ਵਿਜੇ ਜੀ, ਆਪਾਂ ਵੀ ਕੋਈ ਬੱਚੇ ਨਹੀਂ ਆ।
ਹੂੰ ਹੂੰ
ਉਹਨਾਂ ਨੇ ਮਾਨ ਸਾਹਿਬ ਨੂੰ ਵਿੱਚ ਪਾਇਆ, ਸਿੱਧੀ ਸਾਫ਼ ਗੱਲ ਹੈ, ਸਪਸ਼ਟ ਗੱਲ ਹੈ। ਤੇ ਚਲੋ ਉਹਦੇ 'ਚ ਕੋਈ ਹਰਜ਼ ਨਹੀਂ, ਮੈਂ ਨਹੀਂ ਕਦੇ ਸਰਟੀਫਿਕੇਟ ਦਿੰਦਾ ਹੁੰਦਾ ਕਿ ਬੀ ਟੀਮ ਹੈ, ਸੀ ਟੀਮ ਹੈ, ਰਲ ਗਿਆ ਜੀ, ਫਲਾਂ ਹੋ ਗਿਆ, ਢਮਕਾ ਹੋ ਗਿਆ, ਇਸ ਤਰ੍ਹਾਂ ਕੰਮ ਚੱਲਦੇ ਹੁੰਦੇ ਆ, ਕੋਈ ਦਿੱਕਤ ਨਹੀਂ ਹੈ। ਰੌਲਾ ਇਸ ਗੱਲ ਦਾ ਹੈ ਕਿ ਐਨ ਵੋਟਾਂ ਤੋਂ ਪਹਿਲਾਂ ਇੰਡੀਆ ਗੱਠਜੋੜ ਬਣਿਆ, ਮਸਾਂ ਤਾਂ ਇੰਡੀਆ ਗੱਠਜੋੜ ਦੀ ਲੱਤ ਤੋੜੀ ਇਹਨਾਂ ਨੇ।
ਜੀ।
ਤੇ ਜੇ ਮੰਨ ਲਓ ਕਿਸਾਨ ਮੋਬਿਲਾਈਜ਼ਡ ਹੋ ਕੇ ਉੱਥੇ ਫਿਰ ਪੀਕ ਤੇ ਇੱਕ ਅੰਦੋਲਨ ਲੈ ਜਾਂਦੇ ਆ, ਤੇ ਗੱਲ ਤਾਂ ਫਿਰ ਉੱਥੇ ਦੀ ਉੱਥੇ ਆ ਗਈ ਨਾ, ਕਿਉਂਕਿ ਫਿਰ ਬਹੁਤ ਕਸੂਤਾ ਪੰਗਾ ਖੜਾ ਹੋ ਜਾਏਗਾ।
ਹੂੰ ਹੂੰ ਜੀ।
ਸੋ ਵਿਚਲਾ ਇੱਕ ਧੁੜਕੂ ਆ ਕਿ ਕਿਸੇ ਤਰੀਕੇ ਦੇ ਨਾਲ ਇਸ ਅੰਦੋਲਨ ਨੂੰ ਪੀਕ ਹਾਸਲ ਨਾ ਕਰਨ ਦਿੱਤੀ ਜਾਵੇ। ਜੇ ਇੱਕ ਵਾਰੀ ਇਹ ਫੈਲ ਗਿਆ ਤੇ ਫਿਰ ਹੋ ਸਕਦਾ ਕਿ ਵੋਟਾਂ ਵੇਲੇ ਔਖਾ ਹੋ ਜਾਵੇ ਕੰਮ।
ਹੂੰ ਮਿੰਟੂ ਜੀ, ਤੁਸੀਂ ਇਸੇ ਹਫਤੇ ਗੱਲ ਸਾਂਝੀ ਕੀਤੀ ਸੀ ਕਿ ਭਾਰਤੀ ਹਾਕੀ ਟੀਮ ਦੇ ਵਿੱਚ ਜਿਹੜੇ ਖਿਡਾਰੀ ਨੇ ਅਠਾਈ ਸਾਲਾ ਵਰੁਣ ਕੁਮਾਰ, ਉਹਨਾਂ ਤੇ ਜਿਹੜਾ ਰੇਪ ਦਾ ਕੇਸ ਪਿਆ ਹੋਇਆ, ਹੁਣ ਉਸ ਮਾਮਲੇ ਦੇ ਵਿੱਚ ਵਰੁਣ ਕੁਮਾਰ ਨੇ ਅੱਜ ਜਵਾਬ ਦਿੱਤਾ। ਕੀ ਕਿਹਾ ਜੀ ਵਰੁਣ ਕੁਮਾਰ ਨੇ?
ਦੇਖੋ, ਵਰੁਣ ਕੁਮਾਰ ਨੇ ਇੱਕ ਚਿੱਠੀ ਜਿਹੜੀ ਹੈ ਉਹ ਜਨਤਕ ਕੀਤੀ ਆ। ਖਾਸ ਤੌਰ ਤੇ ਉਹ ਚਿੱਠੀ ਜਿਹੜੀ ਹੈ ਉਹ ਲਿਖੀ ਗਈ ਆ ਜਿਹੜੇ ਇਹਨਾਂ ਦੇ ਹਾਕੀ ਦੇ ਇਸ ਵੇਲੇ ਕਰਤਾ ਧਰਤਾ ਨੇ ਉਹਨਾਂ ਵੱਲ।
ਹੂੰ ਹੂੰ
ਉਹਨਾਂ ਨੇ ਮਤਲਬ ਕਿ ਕਹਿ ਲਓ ਕਿ ਕੀ ਰਿਪਲਾਈ ਦੇਣਾ ਕੀ ਨਹੀਂ ਦੇਣਾ ਮੈਨੂੰ ਪਤਾ ਨਹੀਂ ਆ, ਪਰੰਤੂ ਚਿੱਠੀ ਦੇ ਵਿੱਚ ਇਸਨੇ ਆਪਣੀ ਐਮਰਜੈਂਸੀ ਜਿਹੜੀ ਲੀਵ ਮੰਗ ਲਈ ਆ ਤੇ ਕੁਝ ਨੁਕਤੇ ਜਿਹੜੇ ਉਹ ਵਾਰੇ ਆ।
ਹੂੰ
ਦੇਖੋ, ਹਮੇਸ਼ਾ ਆਪਾਂ ਕੋਈ ਵੀ ਧਾਰਨਾ ਬਣਾਈਏ ਉਸ ਤੋਂ ਪਹਿਲਾਂ ਦੋਨੇ ਪੱਖ ਵੇਖਣੇ ਲਾਜ਼ਮੀ ਆ।
ਜੀ।
ਕੁੜੀ ਦੀ ਗੱਲ ਆਈ ਆ, ਉਹ ਸਾਰੇ ਮੀਡੀਆ ਨੇ ਫੈਲਾ ਦਿੱਤੀ, ਕਿਸੇ ਨੇ ਵਰੁਣ ਦਾ ਪੱਖ ਵਰਜ਼ਨ ਜਿਹੜਾ ਸੀਗਾ ਉਹ ਉਡੀਕਿਆ ਹੀ ਨਹੀਂ ਹੈ, ਇੱਕ ਤਰ੍ਹਾਂ ਨਾਲ ਕਹਿ ਲਓ ਕਿ ਖਲਨਾਇਕ ਬਣਾ ਦਿੱਤਾ।
ਹੂੰ ਹੂੰ
ਪਰ ਉਸਨੇ ਜੋ ਚਿੱਠੀ ਦੇ ਵਿੱਚ ਲਿਖਿਆ ਉਹ ਕਹਿੰਦਾ ਕਿ ਮੈਨੂੰ ਮੀਡੀਆ ਰਿਪੋਰਟਸ ਤੋਂ ਹੀ ਪਤਾ ਲੱਗਿਆ ਕਿ ਮੇਰੇ ਖਿਲਾਫ ਮੁਕੱਦਮਾ ਹੋ ਗਿਆ, ਪਰ ਇਹ ਦੋਸ਼ ਬਿਲਕੁਲ ਮਨਘੜਤ ਨੇ।
ਜੀ। ਹੂੰ ਹੂੰ
ਇਹ ਜਿਸ ਲੜਕੀ ਨੇ ਕਰਾਇਆ ਉਹਨੇ ਮੰਨਿਆ ਕਿ ਮੈਂ ਉਹਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਸੀਗਾ।
ਹੂੰ
ਇਹ ਕੇਸ ਬੰਗਲੌਰ ਦੇ ਵਿੱਚ ਦਰਜ ਕੀਤਾ ਗਿਆ।
ਹਾਲਾਂਕਿ ਮੈਨੂੰ ਕਿਸੇ ਵੀ ਪੁਲਿਸ ਅਫਸਰ ਨੇ ਹੁਣ ਤੱਕ ਬੁਲਾਇਆ ਨਹੀਂ। ਦੂਜੀ ਗੱਲ, ਉਹਨੇ ਕੁੜੀ ਦਾ ਬੈਕਗ੍ਰਾਉਂਡ ਦੱਸਿਆ ਕਿ ਇਹ ਜਿਸ ਪਰਿਵਾਰ ਤੋਂ ਆਉਂਦੀ ਹੈ ਇਹਦਾ ਪੁਲਿਸ ਬੈਕਗ੍ਰਾਉਂਡ ਆ, ਭੈਣ ਵੀ ਤੇਲੰਗਾਨਾ ਦੇ ਵਿੱਚ ਪੁਲਿਸ ਅਫਸਰ ਹੈ, ਮਾਂ ਦਾ ਵੀ ਪਰਿਵਾਰਕ ਪਿਛੋਕੜ ਪੁਲਿਸ ਦਾ ਹੈ, ਪਿਤਾ ਵੀ ਤੇਲੰਗਾਨਾ ਪੁਲਿਸ ਸਰਵਿਸ ਤੋਂ ਰਿਟਾਇਰ ਹੈ, ਦੂਸਰੀ ਭੈਣ ਜਿਹੜੀ ਰੇਲਵੇ ਦੇ ਵਿੱਚ ਹੈ।
ਹੂੰ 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 ਹੂੰ
ਇਹਨਾਂ ਦੇ ਸਾਰੇ ਪਰਿਵਾਰ ਦਾ ਪੋਲੀਟੀਕਲੀ ਕਹਿ ਲਓ ਕਿ ਕਨੈਕਸ਼ਨ ਹੈ।
ਹੂੰ ਹੂੰ
ਫਿਰ ਉਹਨੇ ਕਿਹਾ ਕਿ ਰੁਪਏ ਹੜੱਪਣ ਵਾਸਤੇ ਸਟੇਟ ਮਸ਼ੀਨਰੀ ਦਾ ਯੂਜ਼ ਕਰ ਰਹੀ ਹੈ ਕੁੜੀ। ਇਹ ਦੋਸ਼ ਲੱਗਾ ਕਿ ਭਾਈ ਮੇਰੀ ਛਵੀ ਜਾਂ ਜੋ ਮੇਰਾ ਆਤਮ ਸਨਮਾਨ ਹੈ ਉਸ ਨੂੰ ਖਰਾਬ ਕਰਨ ਦਾ ਯਤਨ ਹੈ।
ਹੂੰ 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 ਜੀ।
ਨਾਲ ਉਹਨੇ ਕਿਹਾ ਕਿ ਸਪੋਰਟਸਮੈਨ ਆ ਤੇ ਸਪੋਰਟਸਮੈਨ ਦੀ ਤਰ੍ਹਾਂ ਹੀ ਲੜਾਂਗਾ ਆਖਰੀ ਦਮ ਤੱਕ।
ਹੂੰ ਹੂੰ
ਇਹ ਮੇਰੇ ਅਤੇ ਪਰਿਵਾਰ ਵਾਸਤੇ ਮੁਸ਼ਕਲ ਘੜੀ ਆ, ਪਰ ਮੈਂ ਲੜੂੰਗਾ।
ਜੀ।
ਮਤਲਬ ਕਿ ਸਾਫ਼ ਆ ਕਿ ਉਸ ਨੇ ਇਸ ਗੱਲ ਦਾ ਤਾਂ ਕਿਤੇ ਨਾ ਕਿਤੇ ਇਕਬਾਲ ਕੀਤਾ ਹੈ ਕਿ ਹਾਂ ਮੈਂ ਰਿਲੇਸ਼ਨ ਦੇ ਵਿੱਚ ਸੀਗਾ।
ਹੂੰ
ਪਰ ਜਿਹੜੇ ਹੁਣ ਉਹ ਦੂਸਰੇ ਦੋਸ਼ ਆ ਕੁੜੀ ਤੇ ਕਿ ਪੈਸੇ ਹੜੱਪਣ ਵਾਸਤੇ ਜਾਂ ਕੁਛ ਮੇਰਾ ਕੈਰੀਅਰ ਬਰਬਾਦ ਕਰਨ ਵਾਸਤੇ, ਇਹ ਸਾਰਾ ਕੁਛ ਜੋ ਹੈ ਇਹ ਹੈ ਜਾਂਚ ਪੜਤਾਲ ਦਾ ਵਿਸ਼ਾ। ਮਤਲਬ ਕਿ ਕਹਾਣੀ ਗੁੰਝਲਦਾਰ ਆ। ਮੈਨੂੰ ਲੱਗਦਾ ਕਿ ਸਾਡੇ ਖੇਡ ਮੰਤਰੀ ਨੂੰ, ਮੁੱਖ ਮੰਤਰੀ ਨੂੰ ਇਹਨੂੰ ਥੋੜ੍ਹਾ ਬੈਕ ਕਰਨਾ ਚਾਹੀਦਾ। ਮੈਂ ਨਹੀਂ ਕਹਿੰਦਾ ਕਿ ਜੇ ਗੁਨਾਹਗਾਰ ਆ ਤਾਂ ਫਿਰ ਇਹਨੂੰ ਉਹ ਸਜ਼ਾ ਤੋਂ ਬਚਾ ਲੈਣਾ ਚਾਹੀਦਾ, ਪਰ ਘੱਟੋ ਘੱਟ ਮੁੱਢਲੇ ਤੌਰ ਤੇ ਇੱਕ ਬੜੀ ਗੈਰ ਗੰਭੀਰ ਜਿਹੜੀ ਜਾਂਚ ਪੜਤਾਲ ਹੈ ਉਹ ਉਹਦੀ ਜ਼ਰੂਰਤ ਆ ਕਿ ਅਸਲ 'ਚ ਮੈਟਰ ਕੀ ਆ।
ਜੀ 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 ਜੀ
ਹਾਲਾਂਕਿ ਮਾਮਲਾ ਜਿਵੇਂ ਥੋੜ੍ਹਾ ਜਿਹਾ ਉਛਲਿਆ, ਥੋੜ੍ਹਾ ਜਿਹਾ ਉਲਝਿਆ, ਤਾਂ ਹੁਣ ਪੁਲਿਸ ਵੀ ਵੇਖ ਰਹੀ ਆ ਕਿ ਚੈਟ ਚੂਟ ਸਾਰੀ ਕੱਢੀ ਜਾਵੇ, ਜੋ ਵੀ ਇਹਨਾਂ ਦੇ ਵਿੱਚ ਆਪਸੀ ਜੋ ਸੰਦੇਸ਼ ਇੱਕ ਦੂਜੇ ਨੂੰ ਭੇਜੇ ਜਾਂਦੇ ਸੀਗੇ ਕਿ ਉਹਨਾਂ 'ਚ ਕੀ ਆ।
ਜੀ।
ਤਾਂ ਉਸ ਤੋਂ ਬਾਅਦ ਹੀ ਫੈਸਲਾ ਕੀਤਾ ਗਿਆ ਕਿ ਵਰੁਣ ਕੁਮਾਰ ਨੂੰ ਜਾਂਚ 'ਚ ਸ਼ਾਮਲ ਕੀਤਾ ਜਾਏਗਾ। ਤਦ ਹੀ ਵਰੁਣ ਕੁਮਾਰ ਕਹਿ ਰਿਹਾ ਕਿ ਮੈਨੂੰ ਹਾਲੇ ਤੱਕ ਕਿਸੇ ਵੀ ਕਿਸਮ ਦਾ ਕੋਈ ਸੁਨੇਹਾ ਪ੍ਰਾਪਤ ਨਹੀਂ ਹੋਇਆ ਜਾਂਚ ਵਿੱਚ ਸ਼ਾਮਲ ਹੋਣ ਵਾਸਤੇ।
ਹੂੰ ਤੇ ਮਿੰਟੂ ਜੀ, ਅੰਮ੍ਰਿਤਪਾਲ ਸਿੰਘ ਵਾਲੇ ਮਾਮਲੇ ਦੇ ਵਿੱਚ ਜਿਹੜੀ ਡਿਬਰੂਗੜ੍ਹ ਜੇਲ੍ਹ ਦੇ ਸੁਪਰਡੈਂਟ ਨੇ ਉਹ ਤੋਂ ਜਵਾਬ ਤਲਬ ਕੀਤਾ ਗਿਆ ਜੀ?
ਵੇਖੋ, ਇਹ ਉੱਨੀ ਤਰੀਕ ਵਾਸਤੇ ਜਵਾਬ ਤਲਬ ਕੀਤਾ ਗਿਆ। ਮਾਮਲਾ ਸਿਰਫ ਇੰਨਾ ਕੁ ਪਤਾ ਲੱਗਿਆ, ਕਿਉਂਕਿ ਤਫਸੀਲ ਜਦੋਂ ਤੱਕ ਕਿਸੇ ਪਟੀਸ਼ਨ ਦੀ, ਮੁਕੱਦਮੇ ਦੀ ਨਹੀਂ ਆਵੇ ਆਪਣੇ ਸਾਹਮਣੇ ਤਾਂ ਉਦੋਂ ਤੱਕ ਸਾਫ਼ ਨਹੀਂ ਹੁੰਦਾ ਕਿ ਮਸਲਾ ਕੀ ਆ।
ਹੂੰ
ਸਿਰਫ ਤੇ ਸਿਰਫ ਮੀਡੀਆ 'ਚ ਜਿਹੜੀਆਂ ਖਬਰਾਂ ਉੱਡੀਆਂ ਨੇ ਉਹ ਇਹੋ ਆ ਕਿ ਡਿਬਰੂਗੜ੍ਹ ਦੇ ਸੁਪਰੀਡੈਂਟ ਨੂੰ ਕਿਹਾ ਗਿਆ ਕਿ ਉਹ ਉੱਨੀ ਫਰਵਰੀ ਤੱਕ Punjab and Haryana high court 'ਚ ਆ ਕੇ ਜਵਾਬ ਦਾਖਲ ਕਰੇ ਐਨ ਐਸ ਏ ਸੰਬੰਧੀ।
ਹੂੰ ਹੂੰ
ਹਾਲਾਂਕਿ ਐਨ ਐਸ ਏ ਆਪਾਂ ਨੂੰ ਵੀ ਪਤਾ ਹੈ, ਜੇ ਇਸ ਦੀਆਂ ਆਪਾਂ ਤਕਨੀਕੀ ਚੀਜ਼ਾਂ ਨੂੰ ਖੰਗਾਲੀਏ ਤਾਂ ਡੀ ਸੀ ਦੇ ਹੁਕਮ ਤੇ ਲੱਗਦਾ ਹੁੰਦਾ, ਨੈਸ਼ਨਲ ਸਿਕਿਉਰਿਟੀ ਐਕਟ।
ਜੀ।
ਉਸ ਤੋਂ ਬਾਅਦ ਯਾਨੀ ਉਹਦੀ ਪ੍ਰਵਾਨਗੀ ਤੋਂ ਬਾਅਦ ਉਹ ਸੁਪਰਡੈਂਟ ਨੂੰ ਕਾਹਦੇ ਲਈ ਸੱਦਦੇ ਆ, ਕੀ ਉਹਦਾ ਜਵਾਬ ਜਿਹੜਾ ਆਏਗਾ ਕਿ ਨਹੀਂ ਆਏਗਾ ਉੱਨੀ ਤਰੀਕ ਤੱਕ, ਇਹ ਤੇ ਸਮਾਂ ਦੱਸੂਗਾ। ਪਰ ਇੰਨੀ ਗੱਲ ਪੱਕੀ ਆ ਕਿ ਪੰਜਾਬ ਸਰਕਾਰ ਨੇ ਪਹਿਲਾਂ ਹੀ ਇਹਨਾਂ ਤੇ ਲੱਗੇ ਐਨ ਐਸ ਏ ਨੂੰ ਜਾਇਜ਼ ਠਹਿਰਾਇਆ ਹੈ, ਕਮੇਟੀ ਦੇ ਸਾਹਮਣੇ ਵੀ, ਕੋਰਟ ਦੇ ਸਾਹਮਣੇ ਵੀ।
ਹੂੰ ਹੂੰ ਜੀ।
ਤੇ ਦੂਜੀ ਗੱਲ ਇਹ ਆ, ਮੈਂ ਸਮਝਦਾ ਕਿ ਦੇਖੋ ਇਹ bhagwant mann ਹੋਰਾਂ ਦੇ ਵੀ ਵੱਸ ਦਾ ਰੋਗ ਨਹੀਂ ਹੈ, ਇਹ ਚਾਹ ਕੇ ਵੀ ਇਹ ਕੁਛ ਨਹੀਂ ਕਰਨਗੇ ਜਾਂ ਕਹਿ ਲਓ ਕਿ ਕੁਛ ਕਰ ਹੀ ਨਹੀਂ ਸਕਦੇ।
ਹੂੰ
ਇਹ ਮਸਲਾ ਕੇਂਦਰ ਦਾ ਹੈ, ਕੇਂਦਰ ਨੇ ਹੀ ਉਦੋਂ ਸਾਰਾ ਕੁਛ ਕੀਤਾ, ਇਹ ਆਪਾਂ ਵੀ ਵੇਖਿਆ, ਇਹ ਵਿੱਚ ਸ਼ਾਮਲ ਸਨ ਤੇ ਕੇਂਦਰ ਨੇ ਹੀ ਜੋ ਫੈਸਲਾ ਅੰਤਮ ਕੀਤਾ ਉਹੀ ਇਹਨਾਂ ਨੇ ਜਾ ਕੇ ਉੱਥੇ ਕਹਿ ਦੇਣਾ ਆ, ਚਾਹੇ ਉਹ ਸੁਪਰੀਡੈਂਟ ਹੋਵੇ ਤੇ ਚਾਹੇ ਭਗਵੰਤ ਮਾਨ ਹੋਰਾਂ ਦੀ ਪੁਲਿਸ ਹੋਵੇ।
ਹੂੰ ਹੂੰ ਜੀ ਜੀ
ਮੈਨੂੰ ਤੇ ਇਹੋ ਲੱਗਦਾ ਜਿੰਨਾ ਕੋ ਚਾਨਣ ਆ ਇਸ ਸਾਰੇ ਪ੍ਰਕਰਨ ਦੇ ਵਿੱਚੋਂ ਉਹ ਇਹੋ ਆ ਕਿ ਇਹਨਾਂ ਨੇ ਬੋਲੀ ਉਹੀ ਬੋਲਣੀ ਆ ਜੋ ਕੇਂਦਰ ਸਰਕਾਰ ਕਰੇਗੀ, ਕਿਉਂਕਿ ਕੇਂਦਰ ਸਰਕਾਰ ਦੇ ਹੀ ਤਾਲਮੇਲ ਦੇ ਨਾਲ ਇਹਨਾਂ ਨੇ ਸਾਰੇ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਸੀ।
ਹੂੰ ਜੀ। ਮਿੰਟੂ ਜੀ, ਮੋਹਾਲੀ ਦੇ ਵਿੱਚ ਐਨਕਾਊਂਟਰ ਹੋਇਆ ਜੀ, ਗੈਂਗਸਟਰ ਗ੍ਰਿਫਤਾਰ ਕੀਤੇ ਗਏ ਨੇ ਤੇ ਜਲੰਧਰ ਵਾਲੇ ਪਾਸਿਓਂ ਵੀ ਇਸ ਤਰ੍ਹਾਂ ਦੀਆਂ ਕੁਝ ਖਬਰਾਂ ਆ ਰਹੀਆਂ ਨੇ, ਕੀ ਵੇਰਵਾ ਜੀ?
ਜੀ ਦੇਖੋ, ਜਲੰਧਰ ਦੇ ਵਿੱਚ ਜਿਹੜਾ ਬਹੁਤ ਚਰਚਿਤ ਕਰਮਾ ਫੈਸ਼ਨ ਸੀਗਾ, ਉਹਦੇ ਬਾਹਰ ਸਤਾਈ ਜਨਵਰੀ ਨੂੰ ਇੱਕ ਧਮਕੀ ਭਰਿਆ ਲੈਟਰ ਮਿਲਿਆ ਸੀਗਾ। ਉਸ ਸੰਦਰਭ ਦੇ ਵਿੱਚ ਇਹਨਾਂ ਨੇ ਜਾਂਚ ਪੜਤਾਲ ਅੱਗੇ ਵਧਾਉਂਦਿਆਂ ਅੱਠ ਬੰਦਿਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਨੂੰ ਗੈਂਗਸਟਰ ਦੱਸਿਆ ਜਾ ਰਿਹਾ ਤੇ ਲਾਰੈਂਸ ਬਿਸ਼ਨੋਈ ਦੇ ਸਾਥੀ ਦੱਸਿਆ ਜਾ ਰਿਹਾ।
ਹੂੰ
ਵੈਸੇ ਅੱਜ ਕੱਲ੍ਹ ਇਹੋ ਹੀ ਚੱਲਣ ਆ ਕਿ ਜਿਸ ਵੀ ਕ੍ਰਿਮੀਨਲ ਨੂੰ ਫੜਿਆ ਜਾਂਦਾ ਉਹ ਕਿਸੇ ਨਾ ਕਿਸੇ ਗੈਂਗ ਦਾ ਹੀ ਨਿਕਲਦਾ, ਪਤਾ ਨਹੀਂ ਕੀ ਹਿਸਾਬ ਕਿਤਾਬ ਆ।
ਜੀ।
ਖੈਰ ਇਸ ਇਹ ਆ ਕਿ ਜੋ ਮੋਹਾਲੀ ਦਾ ਐਨਕਾਊਂਟਰ ਹੈ ਨਾ, ਉਹਦੇ ਵਿੱਚ ਇੱਕ ਤੁਹਾਨੂੰ ਮੈਂ ਤੱਥ ਦੱਸ ਦੇਵਾਂ ਕਿ ਐਨਕਾਊਂਟਰ ਪ੍ਰਚਾਰਿਆ ਜਾ ਰਿਹਾ ਮੀਡੀਆ ਦੇ ਵਿੱਚ ਵੀ ਆ, ਪਰ ਜਿੰਨੀ ਕੁ ਮੇਰੀ ਜਾਣਕਾਰੀ ਆ, ਜਿੰਨੇ ਕੁ ਮੇਰੇ ਸੋਰਸਿਸ ਮਤਲਬ ਕਿ ਹੈਗੇ ਆ, ਜੋ ਮੈਨੂੰ ਜਾਣਕਾਰੀ ਮਿਲੀ ਆ ਕਿ ਇਹ ਐਨਕਾਊਂਟਰ ਨਹੀਂ ਸੀ।
ਹੂੰ
ਬੇਸਿਕਲੀ ਜਦੋਂ ਇਹਨੂੰ ਅਰੈਸਟ ਕੀਤਾ ਗਿਆ, ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ ਕਿ ਇਹ ਇਨਪੁਟ ਪੰਜਾਬ ਪੁਲਿਸ ਦੀ ਨਹੀਂ ਸੀ, ਆਈ ਬੀ ਦੀ ਸੀਗੀ।
ਹੂੰ ਅੱਛਾ ਜੀ।
ਆਈ ਬੀ ਅੱਜ ਕੱਲ੍ਹ ਮਤਲਬ ਕਿ ਜੋ ਆਪਾਂ ਦੇਖਦੇ ਹਾਂ, ਤੁਹਾਨੂੰ ਪਤਾ ਇੰਟੈਲੀਜੈਂਸ ਬਿਊਰੋ ਇਹਨਾਂ ਦਾ ਬਹੁਤ ਜ਼ਬਰਦਸਤ ਤਰੀਕੇ ਨਾਲ ਉਹ ਵੀ ਕੰਮ ਕਰਦੇ ਆ, ਉਹ ਕੋਆਰਡੀਨੇਸ਼ਨ ਹੁੰਦਾ, ਤਾਂ ਇਨਪੁਟ ਉੱਥੋਂ ਸੀਗੀ। ਇਹ ਰਾਜਨ ਭੱਟੀ ਨਾਮ ਦਾ ਜਿਹੜਾ ਇਹ ਭਗੌੜਾ ਸੀਗਾ, ਗੈਂਗਸਟਰ ਸੀਗਾ, ਇਹ ਚੰਡੀਗੜ੍ਹ ਵੜਿਆ, ਚੰਡੀਗੜ੍ਹ ਦੇ ਇੱਕ ਕਲੱਬ ਚੋਂ ਨਿਕਲਿਆ, ਫਿਰ ਉੱਥੋਂ ਮੋਹਾਲੀ 'ਚ ਦਾਖਲ ਹੋਇਆ, ਫਿਰ ਨਿਕਲ ਗਿਆ, ਫਿਰ ਗਾਂਹ ਦੱਸਦੇ ਆ ਕਿ ਕਿਸੇ ਘਰ 'ਚ ਗਿਆ ਸੀਗਾ ਜਿੱਥੇ ਜਾ ਕੇ ਘੇਰਾ ਪਾਇਆ।
ਹੂੰ ਹੂੰ
ਇਸ ਤਰ੍ਹਾਂ ਇਨਪੁਟ ਮਿਲੀ ਆ। ਤਾਂ ਭੱਜਣ ਦੌਰਾਨ ਦੱਸਦੇ ਆ ਕਿ ਕੰਡਿਆਲੀ ਤਾਰ 'ਚ ਵੱਜਿਆ ਹੈ, ਜਿਹੜੀ ਤਿੱਖੀ ਤਾਰ ਹੁੰਦੀ ਹੈ, ਬਲੇਡ ਨੁਮਾ ਤਾਰ ਹੁੰਦੀ ਹੈ।
ਹੂੰ ਹੂੰ
ਤਾਂ ਬਾਅਦ ਦੇ ਵਿੱਚ ਫਾਇਰ ਜ਼ਰੂਰ ਹੋਏ ਆ, ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਪਰ ਖੈਰ ਮੀਡੀਆ ਤੁਹਾਨੂੰ ਪਤਾ ਆਪਣੇ ਹਿਸਾਬ ਕਿਤਾਬ ਨਾਲ ਚੱਲਦਾ ਹੈ।
ਜੀ। ਹੂੰ ਹੂੰ
ਗ੍ਰਿਫਤਾਰੀ ਇੱਕ ਬੰਦੇ ਦੀ ਹੋਈ ਆ, ਇੱਧਰੋਂ ਅੱਠ ਬੰਦਿਆਂ ਦੀ ਗ੍ਰਿਫਤਾਰੀ ਹੋਈ ਆ ਜਲੰਧਰ ਦੇ ਵਿੱਚੋਂ। ਤਾਂ ਇਹ ਮਾਮਲਾ ਫਰੌਤੀ ਨਾਲ ਜੁੜਿਆ ਤੇ ਇਹ ਜਿਹੜਾ ਰਾਜਨ ਭੱਟੀ ਆ, ਇਹ ਕਾਫੀ ਲੰਬੇ ਸਮੇਂ ਤੋਂ ਬਚਦਾ ਪਿਆ ਸੀਗਾ, ਕਾਫੀ ਮੁਕੱਦਮੇ ਨੇ, ਇਹ ਜ਼ਮਾਨਤ ਤੇ ਸੀਗਾ, ਉਸ ਤੋਂ ਬਾਅਦ ਫਿਰ ਇਹਦੇ ਤੇ ਮੁਕੱਦਮਿਆਂ ਦਾ ਸਿਲਸਿਲਾ ਚੱਲਦਾ।
ਅੱਛਾ ਜੀ। ਹੂੰ ਹੂੰ
ਸੋ ਗੱਲ ਇਹ ਆ ਕਿ ਅੱਜ ਕੱਲ੍ਹ ਜਿਸ ਤਰੀਕੇ ਦਾ ਆਈ ਬੀ ਦਾ ਕੰਮ ਚੱਲਦਾ ਪਿਆ ਨਾ ਪੰਜਾਬ ਦੇ ਅੰਦਰ, ਮੈਨੂੰ ਇਉਂ ਲੱਗਦਾ ਕਿ ਚੋਣਾਂ ਦੇ ਮੱਦੇਨਜ਼ਰ ਕਾਫੀ ਜ਼ਿਆਦਾ ਇੰਟੈਲੀਜੈਂਸ ਬਿਊਰੋ ਜਿਹੜਾ ਹੈ ਨਾ ਉਹ ਇਸ ਵੇਲੇ ਐਕਟਿਵ ਆ।
ਜੀ।
ਹੂੰ।
ਤਾਂ ਹੀ ਜੇ ਤੁਸੀਂ ਵੇਖੋ ਤਾਂ ਬਹੁਤ ਜਲਦੀ ਜਲਦੀ ਕੇਸ ਟਰੇਸ ਹੋ ਰਹੇ ਆ, ਜਲਦੀ ਜਲਦੀ ਗ੍ਰਿਫਤਾਰੀਆਂ ਹੋ ਰਹੀਆਂ, ਤੇ ਜਿਹੜੇ ਬੰਦੇ ਇਸ ਤਰ੍ਹਾਂ ਭਗੌੜੇ ਆ, ਰਾਜਨ ਬਾਰੇ ਜਿੰਨਾ ਕੁ ਮੈਨੂੰ ਪਤਾ ਜਿਹੜਾ ਜੇ ਇਹਨਾਂ ਨੇ ਮੋਹਾਲੀ ਜ਼ਖਮੀ ਹਾਲਤ 'ਚ ਫੜਿਆ ਕਿ ਇਹਨੂੰ ਫੜਨ ਵਾਸਤੇ ਬਠਿੰਡੇ ਤੇ ਮਖੂ 'ਚ ਵੀ ਇੱਕ ਵਾਰੀ ਟਰੈਪ ਲੱਗਿਆ ਸੀ ਕੁਛ ਮਹੀਨੇ ਪਹਿਲਾਂ, ਉਦੋਂ ਇਹ ਨਿਕਲ ਗਿਆ ਸੀ, ਉਦੋਂ ਵੀ ਬੀ ਐਮ ਡਬਲਿਊ ਗੱਡੀ ਤੇ ਸੀ, ਹੁਣ ਵੀ ਅੱਜ ਜਦੋਂ ਗ੍ਰਿਫਤਾਰ ਕੀਤਾ ਅੱਜ ਵੀ ਬੀ ਐਮ ਡਬਲਿਊ ਗੱਡੀ ਤੇ ਸੀ।
ਹੂੰ। ਹੂੰ। ਤੇ ਮਿੰਟੂ ਜੀ, ਅੱਜ ਦੀ ਖੁਸ਼ਨੁਮਾ ਖਬਰ ਕੀ ਹੈ ਜੀ?
ਜੀ ਖੁਸ਼ਨੁਮਾ ਖਬਰ ਦੇਖੋ, ਅੱਜ ਮੈਂ ਨਾ ਇੱਕ ਪੜ੍ਹ ਰਿਹਾ ਸੀਗਾ ਸਟੋਰੀ, ਤਾਂ ਉਹਦੇ ਵਿੱਚ ਮੈਨੂੰ ਲੱਗਦਾ ਕਿ ਕਾਫੀ ਕੁਛ ਹੈ। ਸਟੋਰੀ ਕੀ ਆ ਕਿ ਬਾਈ ਪੁਆਇੰਟ ਬਾਨਵੇਂ ਕਰੋੜ, ਆਲਮੋਸਟ ਕਹਿ ਲਓ ਕਿ ਤੇਈ ਕਰੋੜ ਰੁਪਏ ਇਸ ਲਾਗਤ ਦੇ ਨਾਲ ਦੋ ਵਰਲਡ ਕਲਾਸ ਕੇਂਦਰੀ ਵਿਦਿਆਲਿਆ ਬਣ ਰਹੇ ਆ, ਯਾਨੀ ਕੇਂਦਰੀ ਸਕੂਲ ਕਹਿ ਲਓ, ਭਿੱਖੀਵਿੰਡ ਤੇ ਅਮਰਕੋਟ ਦੇ ਵਿੱਚ।
ਹੂੰ ਹੂੰ।
ਬਣਾ ਕੌਣ ਰਿਹਾ?
ਜੀ।
ਬੀ ਐਸ ਐਫ ਪੰਜਾਬ ਫਰੰਟੀਅਰ ਦੇ ਅਗਵਾਈ ਦੇ ਹੇਠ ਇਹ ਦੋਨੇ ਸਕੂਲ ਜਿਹੜੇ ਬਣ ਰਹੇ ਆ, ਵਰਲਡ ਕਲਾਸ ਕਹਿ ਲਓ ਕਿ ਸੈਂਟਰਲ ਸਕੂਲ ਬਣ ਗਏ, ਇਹ ਕੇਂਦਰੀ ਸਕੂਲ ਬਣ ਗਏ।
ਹੂੰ ਹੂੰ।
ਇਹਨਾਂ ਦਾ ਜਿਹੜਾ ਨਿਰਮਾਣ ਕਾਰਜ ਆ ਉਹ ਅਗਸਤ ਚੌਵੀ ਤੱਕ ਪੂਰਾ ਹੋ ਜਾਏਗਾ।
ਜੀ।
ਜਦ ਮੈਂ ਦੇਖਿਆ ਕਿ ਅਮਰਕੋਟ, ਭਿੱਖੀਵਿੰਡ, ਕਿ ਯਾਰ ਇਹ ਤਾਂ ਬਹੁਤ ਸਰਹੱਦੀ ਇਲਾਕਾ ਹੈ, ਉੱਥੇ ਦੋ ਇਸ ਤਰ੍ਹਾਂ ਦੇ ਕੇਂਦਰੀ ਵਿਦਿਆਲੇ ਨੇੜੇ ਨੇੜੇ।
ਹੂੰ। ਜੀ।
ਫਿਰ ਬਾਅਦ ਚ ਪਤਾ ਲੱਗਿਆ ਕਿ ਦਰਅਸਲ ਮੰਤਵ ਕੀ ਹੈ ਕਿ ਜੋ ਡਰੱਗ ਤਸਕਰ ਨੇ, ਪੈਡਲਰ ਨੇ, ਗਾਂਹ ਜੋ ਉਹਨਾਂ ਦੇ ਬੱਚੇ ਆ, ਉਹਨਾਂ ਨੂੰ ਇੱਕ ਬਿਹਤਰ ਸਿੱਖਿਆ ਦੇ ਢਾਂਚੇ 'ਚ ਲਿਆਂਦਾ ਜਾਵੇ।
ਹਾਂਜੀ। ਹੂੰ ਹੂੰ ਹੂੰ।
ਦੁੱਲੇ ਬਾਰੇ ਵੀ ਤੁਸੀਂ ਸੁਣਿਆ ਹੋਵੇਗਾ ਕਿ ਦੁੱਲੇ ਨੂੰ ਜਾਣਬੁੱਝ ਕੇ ਮੌਲਵੀ ਕੋਲ ਪੜ੍ਹਨ ਭੇਜਿਆ ਗਿਆ ਸੀ ਤਾਂ ਕਿ ਉਹਨੂੰ ਨੈਤਿਕ ਚੀਜ਼ਾਂ ਸਿਖਾਈਆਂ ਜਾਣ ਕਿ ਉਹ ਬਾਗੀ ਜੋ ਉਹਦੇ 'ਚ ਕਣ ਸੀਗਾ ਉਹ ਮਾਰਿਆ ਜਾਵੇ।
ਜੀ। ਜੀ।
ਤਾਂ ਖੈਰ ਹੋਇਆ ਉਲਟ ਸੀਗਾ। ਤਾਂ ਇੱਥੇ ਕੀ ਹੈ ਕਿ ਉਹਨਾਂ ਬੱਚਿਆਂ ਨੂੰ, ਜਿਹੜੇ ਬੱਚੇ ਇਸ ਤਰ੍ਹਾਂ ਦੇ ਮਤਲਬ ਕਿ ਮਾਪਿਆਂ ਦੇ ਪੁੱਤ ਧੀਆਂ ਨੇ ਜਿਨ੍ਹਾਂ ਦੀ ਔਰ ਕਹਿ ਲਓ ਕਿ ਸਾਰੀ ਕਹਾਣੀ ਵਿਗੜੀ ਹੋਈ ਹੈ, ਤਾਂ ਉਹਨਾਂ ਦੇ ਬੱਚੇ ਉੱਧਰ ਨਾ ਜਾਣ, ਉਸ ਵਾਸਤੇ ਸਾਰਾ ਰੋਡ ਮੈਪ ਜਿਹੜਾ ਹੈ ਉਹ ਤਿਆਰ ਕੀਤਾ ਜਾ ਰਿਹਾ।
ਹੂੰ।
ਤੇ ਵੇਖ ਲਓ ਆਪਣੇ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਕਿ ਸਰਕਾਰ ਤੇ ਨੁਮਾਇੰਦਿਆਂ ਨੂੰ ਵੀ ਨਹੀਂ ਸ਼ਾਇਦ ਪਤਾ ਹੋਣਾ ਕਿ ਬੀ ਐਸ ਐਫ ਦਾ ਜਿਹੜਾ ਘੇਰਾ ਵਧਿਆ, ਤੇ ਘੇਰਾ ਵਧਣ ਤੋਂ ਬਾਅਦ ਹੁਣ ਅੱਜ ਕੱਲ੍ਹ ਉਹਨਾਂ ਦੀਆਂ ਸਰਗਰਮੀਆਂ ਕਿਸ ਤਰ੍ਹਾਂ ਦੀਆਂ ਤੇ ਕਿਸ ਤਰ੍ਹਾਂ ਦੀ ਸੋਚ ਨਾਲ ਅੱਗੇ ਵਧ ਰਹੇ।
ਜੀ।
ਮੈਂ ਜਿਵੇਂ ਤੁਹਾਨੂੰ ਦੱਸ ਰਿਹਾ ਕਿ ਅੱਜ ਕੱਲ੍ਹ ਥੋੜ੍ਹੀਆਂ ਜਿਹੀਆਂ ਸੈਂਟਰਲ ਏਜੰਸੀਆਂ ਜ਼ਿਆਦਾ ਐਕਟਿਵ ਨੇ, ਕੇਂਦਰ ਸਰਕਾਰ ਕਿਤੇ ਨਾ ਕਿਤੇ ਹੁਣ ਗੰਭੀਰਤਾ ਨਾਲ ਡਰੱਗ ਨੂੰ ਵੀ ਲੈ ਰਹੀ ਆ।
ਹੂੰ। ਜੀ।
ਪੰਜਾਬ ਦਾ ਬੇੜਾ ਗਰਕ ਹੋਇਆ ਬਹੁਤ ਜ਼ਿਆਦਾ ਨਸ਼ੇ ਕਰਕੇ, ਬਹੁਤ ਦੇਰ ਨਾਲ ਸਹੀ ਹੁਣ ਇਹਨਾਂ ਨੂੰ ਪਤਾ ਲੱਗਿਆ ਕਿ ਇਹ ਅੱਗ ਤਾਂ ਹਰਿਆਣਾ, ਦਿੱਲੀ, ਗੋਆ, ਬੰਬੇ ਹੌਲੀ ਹੌਲੀ ਸਾਰੀਆਂ ਥਾਵਾਂ ਤੇ ਫੈਲਦੀ ਜਾ ਰਹੀ ਆ।
ਜੀ ਜੀ।